ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ 'ਚ ਯੁੱਧ ਨਸ਼ਾ ਵਿਰੋਧ ਜਿਹੜਾ ਚਲਾਇਆ ਜਾ ਰਿਹਾ ਹੈ ਉਸ ਦੀ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਕੁਮਾਰੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਵਿੱਚ ਕੰਮ ਕਰਦੇ ਹੋਏ ਆ ਯੁੱਧ ਨਸ਼ਾ ਵਿਰੋਧ ਦੇ ਵਿੱਚ ਸਾਡੇ ਸੀਐਸਟਾਫ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਜਿਸ ਵਿੱਚ ਇੰਚਾਰਜ ਸੀਐਸਟਾਫ ਇੰਸਪੈਕਟਰ ਜਰਨੈਲ ਸਿੰਘ ਨੂੰ ਇੱਕ ਮੁਖਬਰੀ ਇਤਲਾ ਮਿਲੀ ਕਿ ਇੱਕ ਜੋਰਾਵਰ ਸਿੰਘ ਜੀ ਪਿੰਡ ਲਟੀਆਂਵਾਲ ਦਾ ਜਿਹੜਾ ਇਹ ਇਸ ਕੰਮ 'ਚ ਗਲਫਤ ਹੈ ਤੇ ਹੀਰੋਨ ਲਿਆ ਕੇ ਇਲਾਕੇ 'ਚ ਸਪਲਾਈ ਕਰਦਾ ਹੈ ਜੋ ਮੁਖਬਰੀ ਠੋਸ ਹੋਣ ਤੇ ਇਹਨਾਂ ਨੇ ਆਪਣੀ ਟੀਮ ਦੇ ਨਾਲ ਪਿੰਡ ਭੰਡਾਲ ਦੋਨਾਂ ਪਿੰਡ ਭੰਡਾਲ ਦੋਨਾਂ ਦੇ ਲਾਗੇ ਨਾਕਾਬੰਦੀ ਕੀਤੀ ਹੋਈ ਸੀ ਜਿੱਥੇ ਇਹਨਾਂ ਨੇ ਉਨੂੰ ਮੋਟਰਸਾਈਕਲ ਸਵਾਰ ਨੂੰ ਕਾਬੂ ਕੀਤਾ ਤੇ ਫਿਰ ਇਹਨਾਂ ਨੇ ਮੈਨੂੰ ਮੌਕੇ ਤੇ ਸੱਦਾ ਤੇ ਮੈਂ ਵੀ ਮੌਕੇ ਤੇ ਗਿਆ ਜਿੱਦੀ ਮਜੀਦ ਜਮਾ ਕਲਾਸ਼ੀ ਕੀਤੀ ਜਿਹਦੇ ਕੋਲ 250 ਗ੍ਰਾਮ ਹੀਰਾ ਤੇ 2240 ਰੁਪਏ ਰਗਮਣੀ ਜਿਹੜੀ ਉਹਦੇ ਕੋਲੋਂ ਮਿਲੀ ਤੇ ਇੱਕ ਮੋਟਰਸਾਈਕਲ ਸਪਰੰਡਲ ਬਰਾਮਦ ਕੀਤਾ ਗਿਆ ਜਿਸ ਤਹਿਤ ਖਣਾ ਸਦਰ ਕਪੂਰਥਲਾ ਵਿਖੇ ਐਨਡੀਪੀ ਸੈਕਟਰ ਤਹਿਤ ਮਕਰਮਾਂ ਦਰਜ ਕੀਤਾ ਗਿਆ ਤੇ ਉਸ ਦੇ ਮਾਮਲੇ ਵਿੱਚ ਅਸੀਂ ਖਤਰ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਸ આરોપી ਦਾ ਜਿਹੜਾ ਭਰਾ ਹੈ ਉਹ ਐਨਡੀਪੀ ਸੈਕਟਰ ਵਿੱਚ ਜੀਲ ਚ ਬੰਦਾ ਹੈ ਉਹ ਮੈਗਨ ਚਲਾ ਰਿਹਾ ਸੀ ਜਾਂ ਇਹ ਆਪ ਤੇ ਬੰਦਾ ਹੈ ਹਾਂਜੀ ਬਿਲਕੁਲ ਸਾਨੂੰ ਜਿਹੜੀ ਇਹਦੀ ਅਰੈਸਟ ਤੋਂ ਜਦੋਂ ਮੌਕੇ ਤੇ ਜਿੰਨੀ ਕ ਪੁੱਛਗਿੱਛ ਕੀਤੀ ਆ ਉਹਦੇ ਤੋਂ ਸਾਡੇ ਨੋਟਿਸ ਚ ਆਇਆ ਹੈ ਵੀ ਇਹਦਾ ਜਿਹੜਾ ਇੱਕ ਭਰਾ ਹੈ ਰਜਿੰਦਰ ਸਿੰਘ ਜਿੰਦੂ ਇਹਨਾਂ ਕਪੂਰਸ ਦਾ ਜੇਲ੍ਹ ਦੇ ਵਿੱਚ ਬੰਦਿਆ ਇਹ ਉਹਦੀ ਮਿਲੀ ਭੁਗਤ ਦੇ ਨਾਲ ਹੀ ਇੰਡੈਕਸ ਸਟਾ ਲਾ ਰਿਹਾ ਹੈ ਤੇ ਅਸੀਂ ਉਹਨੂੰ ਵੀ ਆਪਣੇ ਮੁਕਦਮੇ ਚ ਲਾਮਜਦ ਕਰਤਾ